ਸਤਿ ਸ਼੍ਰੀ ਅਕਾਲ ਜੀ। ਸਾਵਣ ਮਹੀਨਾ ਚੱਲ ਰਿਹਾ ਔਰ ਕੱਲ੍ਹ ਹਸਬੈਂਡ ਕਹਿੰਦੇ ਕਿ ਸਾਵਣ ਸਪੈਸ਼ਲ ਖੀਰ ਮਾਲਪੂਏ ਕਦੋਂ ਬਣਨਗੇ? ਸੋ ਮੈਂ ਫਿਰ ਸੋਚਿਆ ਕਿ ਖੀਰ ਮਾਲਪੂਏ ਬਣਾਉਣੇ। ਇਸ ਦੇ ਲਈ ਚਾਵਲ ਭਿਗੋ ਕੇ ਰੱਖੇ ਸੀ। ਉਹਨੂੰ 1.5 ਕਿਲੋ ਦੁੱਧ ਦੇ ਵਿੱਚ ਮਲਾਈ ਦੇ ਸਮੇਤ ਹੀ ਦੁੱਧ ਲਿਆ ਹੈ ਔਰ ਇਸ ਨੂੰ ਆਪਾਂ ਦੋਨਾਂ ਨੂੰ ਕੜ੍ਹਨ ਦੇ ਲਈ ਰੱਖਾਂਗੇ। ਵਿੱਚ ਪਾਵਾਂਗੇ ਛੋਟੀ ਇਲਾਇਚੀ ਕੁੱਟੀ ਹੋਈ। ਹੁਣ ਮਾਲਪੂਏ ਦੇ ਲਈ ਇੱਕ ਕੌਲੀ ਲਿਆ ਹੈ ਜੀ ਆਪਾਂ ਆਟਾ ਔਰ ਅੱਧੀ ਕੌਲੀ ਤੋਂ ਵੀ ਘੱਟ ਤੇ ਚੀਨੀ ਲੈਣੀ ਹੈ, ਯਾਨੀ ਕਿ ਖੰਡ, ਔਰ ਇਹਦੇ ਵਿੱਚ ਪਾਵਾਂਗੇ ਸੌਂਫ, ਛੋਟੀ ਇਲਾਇਚੀ ਕੁੱਟੀ ਹੋਈ। ਹੁਣ ਖੋਏ ਵਾਲਾ ਫਲੇਵਰ ਲੈਣ ਦੇ ਲਈ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਪੈਕੇਟ 10 ਰੁਪਏ ਵਾਲੇ ਮਿਲਕ ਪਾਊਡਰ ਦੇ। ਇਹਦੇ ਲਈ ਨਾਲ ਤੁਹਾਨੂੰ ਖੋਇਆ ਪਾਉਣ ਦੀ ਲੋੜ ਨਹੀਂ ਪਏਗੀ। ਨਾਲ ਪਾਵਾਂਗੇ ਜੀ ਅੱਧਾ ਕੱਪ ਠੰਡਾ ਦੁੱਧ ਔਰ ਥੋੜ੍ਹਾ ਸਾਰਾ ਪਾਣੀ ਪਾ ਕੇ ਬੈਟਰ ਸਾਰਾ ਜਿਹੜਾ ਮਿਕਸ ਕਰ ਲਵਾਂਗੇ। ਔਰ ਹੁਣ ਇਸ ਬੈਟਰ ਨੂੰ ਆਪਾਂ ਰੱਖਾਂਗੇ ਜੀ ਰੈਸਟ ਕਰਨ ਦੇ ਲਈ ਅੱਧੇ ਘੰਟੇ ਲਈ, ਜਾਂ ਫਿਰ ਤੁਸੀਂ ਇਹਨੂੰ 1 ਘੰਟੇ ਦੇ ਲਈ ਵੀ ਰੱਖ ਸਕਦੇ ਹੋ। ਨਾਲ ਦੇ ਨਾਲ ਆਪਾਂ ਖੀਰ ਰੱਖੀ ਸੀ ਕੜ੍ਹਨ ਦੇ ਲਈ। ਸੋ ਸਾਡੀ ਖੀਰ ਵੀ ਜਿਹੜੀ ਤੁਸੀਂ ਦੇਖ ਰਹੇ ਹੋ, ਚਾਵਲ ਪੱਕਣਾ ਸ਼ੁਰੂ ਹੋ ਚੁੱਕੀ ਹੈ। ਹੱਲੇ ਚਾਵਲ ਥੋੜ੍ਹਾ ਸਾਰਾ ਕਿਉਂਕਿ ਖੀਰ ਦੇ ਵਿੱਚ ਮਿਕਸ ਨਹੀਂ ਹੋਏ। ਨਾਲ ਦੇ ਨਾਲ ਇਹਦੇ ਵਿੱਚ ਚੀਨੀ ਆਪਣੇ ਟੇਸਟ ਦੇ ਅਕੋਰਡਿੰਗ ਔਰ ਕਟਿਆ ਹੋਇਆ ਡਰਾਈ ਫਰੂਟ ਜੋ ਵੀ ਤੁਹਾਨੂੰ ਪਸੰਦ ਹੋਏ ਉਹ ਤੁਸੀਂ ਪਾ ਸਕਦੇ ਹੋ। ਸੋ ਖੀਰ ਪ੍ਰੋਪਰ ਕੜ੍ਹ ਰਹੀ, ਉਹਨਾਂ ਨੂੰ ਥੋੜ੍ਹੀ ਦੇਰ ਬਾਅਦ ਬੰਦ ਕਰ ਦੇਵਾਂਗੇ ਕਿਉਂਕਿ ਠੰਡੀ ਹੋਣ ਤੋਂ ਬਾਅਦ ਖੀਰ ਜਿਹੜੀ ਉਹ ਸੰਘਣੀ ਹੋ ਜਾਂਦੀ ਹੈ। ਸੋ ਸਾਡਾ ਬੈਟਰ ਜਿਹੜਾ ਉਹ ਵੀ ਤੁਸੀਂ ਦੇਖ ਰਹੇ ਹੋ, ਮੈਨੂੰ ਹਲਕਾ ਜਿਹਾ ਬੈਟਰ ਥਿਕ ਲੱਗ ਰਿਹਾ। ਸੋ ਮੈਂ ਇਹਦੇ ਵਿੱਚ ਥੋੜ੍ਹਾ ਸਾਰਾ ਪਾਣੀ ਪਾ ਕੇ ਇਹਦਾ ਜਿਹੜਾ ਬੈਟਰ ਦੀ ਕੰਸਿਸਟੈਂਸੀ ਹੈ ਉਹਨੂੰ ਸੈੱਟ ਕਰ ਲਵਾਂਗੀ। ਨਾਲ ਹੁਣ ਮੈਂ ਖੀਰ ਜਿਹੜਾ ਅੱਜ ਮਾਲਪੂਏ ਬਣਾਉਣੇ ਉਹ ਮੈਂ ਬਣਾ ਰਹੀ ਹਾਂ ਜੀ ਦੇਸੀ ਘਿਓ ਦੇ ਵਿੱਚ। ਤੁਸੀਂ ਰਿਫਾਈਨਡ ਦੇ ਵਿੱਚ, ਡਾਲਡਾ ਦੇ ਵਿੱਚ, ਕਿਸੇ ਵਿੱਚ ਬਣਾ ਸਕਦੇ ਹੋ। ਸੋ ਬੈਟਰ ਮੈਂ ਪਤਲਾ ਕਰ ਲਿਆ। ਹੁਣ ਇਹਦੇ ਵਿੱਚ ਪਾਵਾਂਗੇ ਹਲਕਾ ਜਿਹਾ ਫੂਡ ਕਲਰ। ਤੁਸੀਂ ਅਗਰ ਚਾਹੋ ਤਾਂ ਇਸ ਦੇ ਵਿੱਚ ਕੇਸਰ ਵੀ ਪਾ ਸਕਦੇ ਹੋ ਜਾਂ ਫਿਰ ਇਹਨੂੰ ਬਿਨਾਂ ਕਲਰ ਦੇ ਵੀ ਬਣਾ ਸਕਦੇ ਹੋ। ਸੋ ਇਸ ਤਰੀਕੇ ਨਾਲ ਕਰਕੇ ਮੈਂ ਤਿੰਨ ਪੂੜੇ ਬਣਾਏ ਸੀ, ਬਟ ਤਿੰਨ ਜਿਹੜੇ ਆ ਉਹ ਜ਼ਿਆਦਾ ਹੋ ਜਾਂਦੇ ਆ। ਸੋ ਇਹਨਾਂ ਨੂੰ ਮੈਂ ਬਣਾ ਕੇ ਉਹਦੇ ਬਾਅਦ ਮੈਂ ਦੋ ਦੋ ਪੂੜੇ ਬਣਾਉਣੇ ਸ਼ੁਰੂ ਕਰ ਦਿੱਤੇ ਸੀ। ਸੋ ਜਦੋਂ ਤੁਹਾਨੂੰ ਲੱਗੇ ਨਾ ਪ੍ਰੋਪਰ ਜਾਲੀ ਤੁਸੀਂ ਦੇਖ ਰਹੇ ਹੋ ਇਸ ਤਰੀਕੇ ਦੀ ਆ ਰਹੀ ਹੈ, ਤਾਂ ਸਮਝ ਲਓ ਤੁਹਾਡਾ ਪੂੜਾ ਦਾ ਜਿਹੜਾ ਬੈਟਰ ਹੈ ਉਹ ਬਹੁਤ ਵਧੀਆ ਬਣਿਆ ਹੋਇਆ। ਸੋ ਇਸ ਤਰੀਕੇ ਨਾਲ ਦੋਨੋਂ ਪਾਸਿਓਂ ਉਲਟ ਪਲਟ ਕਰਕੇ ਆਪਾਂ ਆਪਣੇ ਜਿਹੜੇ ਮਾਲਪੂਏ ਹੈ ਉਹਨਾਂ ਨੂੰ ਸੇਕ ਲਾਵਾਂਗੇ। ਜਿਹੜਾ ਐਕਸਟਰਾ ਘਿਓ ਹੈ ਉਹਨੂੰ ਆਪਾਂ ਨਿਚੋੜ ਦੇਵਾਂਗੇ। ਸੋ ਇਸੇ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ, ਹੁਣ ਮੈਂ ਦੋ ਦੋ ਕਰਕੇ ਮਾਲਪੂਏ ਜਿਹੜੇ ਹੈ ਉਹ ਬਣਾ ਰਹੀ ਹਾਂ। ਸੋ ਸਾਰੇ ਮਾਲਪੂਏ ਜਿਹੜੇ ਆ ਬਣ ਕੇ ਬਹੁਤ ਵਧੀਆ ਤਿਆਰ ਹੋਏ। ਕਲਰ ਤੁਸੀਂ ਦੇਖ ਰਹੇ ਹੋ ਮਾਲਪੂਏ ਦਾ, ਥੋੜ੍ਹਾ ਸਾਰਾ ਯੈਲੋ ਕਲਰ ਪਾ ਦਿੱਤਾ ਸੀ। ਅਗਰ ਤੁਸੀਂ ਚਾਹੋ ਤਾਂ ਕੇਸਰ ਪਾ ਲਓ, ਉਸ ਦੇ ਨਾਲ ਕਲਰ ਬਹੁਤ ਵਧੀਆ ਲੱਗਿਆ। ਸੋ ਸਾਡੇ ਖੀਰ ਔਰ ਮਾਲਪੂਏ ਬਣ ਕੇ ਦੋਨੋਂ ਬਿਲਕੁਲ ਰੈਡੀ ਹੋ। ਹੁਣ ਅਗਰ ਤੁਸੀਂ ਚਾਹੋ ਤਾਂ ਇਹਨਾਂ ਮਾਲਪੂਇਆਂ ਨੂੰ ਰਬੜੀ ਦੇ ਨਾਲ ਵੀ ਸਰਵ ਕਰ ਸਕਦੇ ਹੋ। ਸੋ ਮੇਰੇ ਕੋਲ ਘਰ ਦੇ ਵਿੱਚ ਰਬੜੀ ਵੀ ਬਣਾ ਕੇ ਰੱਖੀ ਹੋਈ ਸੀ ਪਹਿਲਾਂ ਦੀ। ਸੋ ਮੈਂ ਇਹਨੂੰ ਵੀ ਇਹਦੇ ਉੱਪਰ ਥੋੜ੍ਹਾ ਸਾਰਾ ਫੈਲਾ ਦੇਵਾਂਗੀ। ਔਰ ਅੱਜ ਦੀ ਖੀਰ ਮਾਲਪੂਏ ਨੂੰ ਖਾ ਕੇ ਹਸਬੈਂਡ ਔਰ ਬੇਟੀ ਬਹੁਤ ਖੁਸ਼ ਹੋਏ। ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ।